ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਵੱਛੀਆਂ, ਠੀਕ ਹੈ ਜੀ, ਇੱਕ ਦੇਸੀ ਗਾਂ, ਠੀਕ ਹੈ ਜੀ, ਉਹ ਵੀ ਪਹਿਲਣ, ਠੀਕ ਹੈ ਜੀ, ਇੱਕ ਦੇਸੀ ਗਾਂ, ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਹੈ ਬਹੁਤ ਵਾਰ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਭਰਾ, ਠੀਕ ਹੈ ਜੀ। ਜੇ ਕਿਸੇ ਨੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹਾਂ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਚਰਨਜੀਤ ਸਿੰਘ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਕਿੰਨੀਆਂ ਆਪਣੇ ਕੋਲ ਵੱਛੀਆਂ ਅੱਜ ਵਿਕਾਊ?
ਅੱਜ ਆਪਣੇ ਕੋਲੇ ਤਿੰਨ ਨਗ ਆ ਜੀ ਸੇਲ ਵਾਲੇ।
ਹਾਂਜੀ, ਤੇ ਇੱਕ ਦੇਸੀ?
ਇੱਕ ਉਹ ਦੇਸੀ ਪਹਿਲਣ ਸੂਣ ਵਾਲੀ ਆ।
ਠੀਕ, ਕਿੰਨੇ ਕੁ ਦਿਨ ਬਾਕੀ ਉਹਦੇ?
ਉਹ ਅਜੇ ਲੈ ਜੂ 10-15 ਦਿਨ ਜੀ।
ਠੀਕ ਆ। ਹਾਂ, ਪਹਿਲੀ ਦੀ ਦੱਸੋ ਜਾਣਕਾਰੀ ਇਹਦੀ।
ਪਹਿਲੀ ਇਹ ਖੀਰੀ ਵੱਛੀ ਆ ਜੀ।
ਹਾਂਜੀ।
ਤੇ ਅੱਜ ਨਵੇਂ ਦੁੱਧ ਵੀ ਹੋ ਗਈ ਅੱਜ।
ਠੀਕ ਆ।
ਤੇ ਹੈ ਸਾਲ ਕੁ ਦੀ ਆ ਬਸ, ਹਜੇ ਕੋਈ ਦੰਦ ਨਹੀਂ ਸਿੱਟਿਆ, ਬਿਲਕੁਲ ਖੀਰੀ ਆ ਜੀ।
ਖੀਰੀ ਆ।
ਹਾਂਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਜਾਇਜ਼ ਹੋਊ, ਵੱਛੀ ਬਹੁਤ ਚੰਗੀ।
ਕਰੋ ਜੀ, ਮਾੜਾ ਥਣ ਦਿਖਾ ਦਈਏ ਆਪਾਂ। ਲਓ ਜੀ, ਥਣ ਦੇਖ ਸਕਦੇ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਝੋਲੀ ਬਹੁਤ ਸੋਹਣੀ ਆ, ਥਣ ਥੁਣ ਕਰਮਾਂ ਵਾਲੀ ਦਾ ਸੋਹਣਾ ਲੱਗਾ। ਤੋਰ ਦੋ ਭਰਾ ਇਹਨੂੰ। ਲਓ ਜੀ, ਬਾਈ ਕਹਿੰਦਾ ਟੀਕਾ ਵੀ ਭਰਾਤਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਫੇਸ ਕੁਆਲਿਟੀ, ਕੱਦ ਕਾਠ, ਸੁੱਖ ਨਾਲ ਕਰਮਾਂ ਵਾਲੀ ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲਓ ਜੀ, ਮੋੜ ਲਓ, ਮੋੜ ਲਓ, ਬਹੁਤ ਓਕੇ ਆ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦੇ ਬਰਨਾਲਾ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ 8 ਮਹੀਨਿਆਂ ਦੀ ਵੱਛੀ ਹੈ ਜੀ।
ਹਾਂਜੀ।
ਇਹ ਵੀ ਖੀਰੀ ਹੈ ਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਕਰ ਲਾਂਗੇ।
ਇਹ ਵੀ ਖੀਰੀ ਆ।
ਹਾਂਜੀ।
ਠੀਕ ਹੈ ਜੀ। ਇਹ ਮਾੜੀ ਝੋਲੀ ਦਿਖਾ ਦਿਓ ਪਹਿਲਾਂ, ਤੋਰਨ ਤੋਂ ਪਹਿਲਾਂ, ਇੱਕ ਮਿੰਟ। ਲਓ ਜੀ, ਮਾੜੀ ਪੂਛ ਫੜ ਲਓ, ਕਿਉਂ ਡਰ ਜਾਂਦੇ ਨਾ ਜਾਨਵਰ। ਲਓ ਜੀ, ਚਾਰ ਥਣ ਇਹਦੇ ਵੀ, ਕੋਈ ਫੋਟ ਸੰਗ ਨਹੀਂ। ਠੀਕ ਹੈ ਜੀ, ਤੋਰ ਦਿਓ ਭਰਾ ਨੂੰ ਵੀ। ਲਓ ਜੀ, ਇਹ ਕਿੰਨੇ ਟਾਈਮ ਦੀ ਦੱਸਿਆ ਜੀ?
ਇਹ 8 ਕੁ ਮਹੀਨਿਆਂ ਦੀ ਹੈ ਜੀ।
ਇਹ 8 ਮਹੀਨੇ ਦੀ ਹੈ। ਲਓ ਜੀ, ਕੰਨ ਕੁੰਨ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਠੀਕ ਹੈ ਜੀ, ਫੇਸ ਕੁਆਲਿਟੀ, ਕੱਦ ਕਾਠ। ਲਓ ਜੀ, ਪਿੱਠ ਪੁੜਾ ਤੁਹਾਡੇ ਸਾਹਮਣੇ ਆ। ਲਓ ਜੀ, ਬੰਨ੍ਹ ਦਿਓ ਜੀ, ਬੰਨ੍ਹ ਦਿਓ। ਲਓ ਜੀ।
ਆ ਜਾ, ਆ ਜਾ।
ਹਾਂਜੀ ਬਾਈ, ਦੇਸੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਦੇਸੀ ਪਹਿਲੇ ਸੂਏ ਸੂਣ ਵਾਲੀ ਹੈ ਜੀ।
ਠੀਕ ਹੈ ਜੀ, ਕਿੰਨੇ ਦਿਨ ਬਾਕੀ ਹੈ ਜੀ?
ਦਿਨ ਇਹਦੇ 10 ਕੁ ਰਹਿੰਦੇ ਆ, ਫਿਰ ਦੇਖੋ ਜੀ।
10 ਦਿਨ ਰਹਿੰਦੇ ਜੀ?
ਹਾਂਜੀ।
ਲਓ ਭਰਾ।
ਪਲੂਣ ਆ, ਪਹਿਲਾ ਸੂਆ ਗਾ।
ਹਾਂਜੀ।
ਤੇ ਠੰਡੀ ਸੀਲ ਦੇਖ ਲਓ ਹੁਣ ਪੂਰੀ ਹੈ ਜੀ।
ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਫੋਨ ਤੇ ਹੀ ਰੇਟ ਕਰਾਂਗੇ।
ਇਹਦੇ ਵੀ ਰੇਟ ਫੋਨ ਤੇ। ਤੋਰ ਦੋ ਭਰਾ ਇਹਨੂੰ ਵੀ। ਪਲੂਣ ਵੱਛੀ ਹੈ ਭਰਾ ਇਹ ਵੀ, ਠੀਕ ਹੈ ਜੀ। 10 ਕੁ ਦਿਨ ਬਾਈ ਕਹਿੰਦਾ ਬਾਕੀ ਆ, ਠੀਕ ਹੈ ਨਾ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਹਲੇ ਕਰਮਾਂ ਵਾਲੀ ਝੋਲੀ ਪੱਟ ਰਹੀ ਆ ਮਾੜੀ ਮਾੜੀ। ਤੁਹਾਨੂੰ ਲਓ ਜੀ, ਦੇਖ ਸਕਦੇ ਹੋ ਭਰਾ ਤੋਰਾ ਤਾਰਾ। ਮੋੜ ਲਓ ਜੀ, ਮੋੜ ਲਓ।
ਹੁਣ ਬਣਾ ਲੇਵੇ ਦੀ ਵੀਡੀਓ ਪੂਰੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੇਵਾ ਦਿਖ ਰਿਹਾ, ਹਾਲੇ ਤਾਂ ਪੱਟਣ ਲੱਗੇ ਥੋੜਾ ਥੋੜਾ, ਵਿਖਾਤਾ ਲੇਵਾ। ਲਓ ਜੀ, ਥਣ ਥੁਣ ਚਾਰ ਨਿਖੜਵੇਂ ਆ। ਲਓ ਜੀ, ਠੀਕ ਹੈ।
ਠੰਡੀ ਸੀਲ ਪੂਰੀ ਆ। ਲਓ ਜੀ, ਹੱਥ ਜਿਵੇਂ ਮਰਜ਼ੀ ਫੇਰੀ ਚੱਲੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਜਾਇਜ਼ ਹੀ ਹੋਊ ਰੇਟ ਬਾਈ ਇਹਦਾ?
ਬਸ ਕਰ ਲਾਂਗੇ ਫੋਨ ਤੇ, ਜਾਇਜ਼ ਹੀ ਕਰਾਂਗੇ।
ਜਾਇਜ਼ ਹੀ।
ਮਾਲ ਮੁੱਲ ਹੀ ਵਿਕਦਾ ਜੀ।
ਠੀਕ ਹੈ ਜੀ, ਉਹਦਾ ਰੇਟ ਤੁਹਾਡੇ ਜਮਾ ਸਹੀ ਹੁੰਦੇ ਆ ਤਾਂ।
ਹਾਂਜੀ।
ਠੀਕ ਹੈ, ਬੱਸੀ ਰਹਿ ਗਈ, ਦੱਸੋ ਇਹਦੀ ਅਗਲੀ ਜਾਣਕਾਰੀ ਬੱਸੀ ਦੀ।
ਇਹ ਗਿਰ ਨਸਲ ਦੀ ਹੈ ਜੀ।
ਹਾਂਜੀ।
ਇਹਦਾ ਰੁਪਈਆ 18,000 ਮੰਗਦੇ ਜੀ ਇਹਦਾ।
ਇਹਦਾ 18 ਮੰਗਦੇ ਹੋ?
ਹਾਂਜੀ।
ਇਹ ਥਣ ਦਿਖਾ ਦਿਓ ਜੀ ਮਾੜੇ।
ਥਣ ਬਹੁਤ ਚੰਗੇ ਆ ਜੀ, ਝੋਲੀ ਆ ਲਓ।
ਲਓ ਜੀ, ਚੈੱਕ ਕਰ ਸਕਦੇ, ਬਹੁਤ ਸੋਹਣੇ ਥਣ, ਕੋਈ ਫੋੜ ਨਹੀਂ, ਕੋਈ ਸੰਗ ਨਹੀਂ। ਇਹਦਾ 18,000?
ਹਾਂਜੀ।
ਠੀਕ ਹੈ, ਇਧਰ ਨੂੰ ਫੇਸ ਕੁਆਲਿਟੀ ਦਿਖਾ ਦਿਓ ਮਾੜਾ ਜਿਹਾ, ਮੂੰਹ ਘੁਮਾ ਦਿਓ ਇਧਰ ਨੂੰ। ਸਿੰਗੀ। ਲਓ ਜੀ, ਗਿਰ ਚ ਆ ਗਈ ਇਹ?
ਗਿਰ ਆ ਗਈ ਜੀ।
ਠੀਕ ਹੈ, ਪਿਓਰ ਹੈ ਜੀ ਇਹ?
ਨਹੀਂ ਜੀ, 70% ਆ, ਪਿਓਰ ਨਹੀਂ।
ਠੀਕ ਹੈ ਜੀ, ਠੀਕ ਹੈ ਬਾਈ। ਹੋਰ ਤਾਂ ਨਹੀਂ ਹੈਗਾ ਅੱਜ ਕੋਈ ਗਾਂ ਕਾਉ?
ਗਾਵਾਂ ਆਪਣੇ ਕੋਲੋਂ ਤਾਂ 30 40, ਹਜੇ ਵਿਕਾਊ ਕੋਈ ਨਹੀਂ ਜੀ ਉਹਨਾਂ ਚੋਂ।
ਠੀਕ ਹੈ ਜੀ।
ਬਸ ਇਹ ਮਾਲ ਵਿਕਰੀ ਵਾਲਾ ਜੀ।
ਹਾਂ, ਬਾਈ ਕੋਲ ਜਮਾ ਜਾਇਜ਼ ਰੇਟ ਹੁੰਦੇ ਆ, ਬਾਕੀ ਦੇਖ ਸਕਦੇ ਹੋ, ਚੈੱਕ ਤੇ ਤਸੱਲੀ ਤੁਸੀਂ ਆਪ ਕਰਨੀ ਭਰਾ। ਠੀਕ ਹੈ ਜੀ, ਬਾਈ ਕਹਿੰਦੇ ਦਾ ਟੀਕਾ ਭਰਾਤਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਣਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.